ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ ਜਾਣੇ? ਉਮੀਦ ਆ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਲਓ ਜੀ, ਲੱਗੇ ਅੱਜ ਦੀ ਆਪਣੀ ਵੀਡੀਓ ਸ਼ੁਰੂ ਕਰਨ। ਦਿਨ ਹੈਗਾ ਜੀ ਇੱਥੇ ਸੋਮਵਾਰ ਦਾ ਤੇ ਟਾਈਮ ਜਿਹੜਾ ਦੋ ਵਜੇ ਦਾ, ਤੇ ਦੋ ਵਜੇ ਆਪਾਂ ਮੱਝਾਂ ਨੂੰ ਕਰਦੇ ਹੁੰਦੇ ਹਾਂ ਜੀ ਸੰਨੀ। ਤੇ ਹੁਣ ਮੈਂ ਲੱਗੀ ਸੀਗੀ ਮੱਝਾਂ ਨੂੰ ਸੰਨੀ ਕਰਨ ਤੇ ਖਲ ਤੇ ਸਰ੍ਹੋਂ ਦੀ ਖਲ ਤੇ ਮੱਕੀ ਦਾ ਦਾਣਾ ਜਿਹੜਾ ਉਹ ਸਵੇਰੇ ਹੀ ਭਿਉਂ ਕੇ ਰੱਖ ਦਿੰਦੀ ਹੁੰਦੀ ਹਾਂ। ਤੇ ਹੁਣ ਆਪਾਂ ਤੂੜੀ ਦੇ ਉੱਪਰ ਪਾ ਕੇ ਤੇ ਇਹਦੇ ਵਿੱਚ ਹੱਥ ਮਾਰ ਕੇ ਜਾਣੀ ਕਿ ਤੇ ਫਿਰ ਮੱਝਾਂ ਨੂੰ ਬੰਨ੍ਹ ਦਿਆਂਗੇ, ਜਾਣੀ ਕਿ ਇਹਨੂੰ ਚੰਗੀ ਤਰ੍ਹਾਂ ਰਲਾ ਕੇ ਤੇ ਫਿਰ ਬੰਨ੍ਹ ਦਿਆਂਗੇ ਮੱਝਾਂ ਨੂੰ। ਤੇ ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕਵੈਸਟ ਹੈ, ਜੇਕਰ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਤੁਹਾਨੂੰ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ, ਬਾਕੀ ਸ਼ੇਅਰ ਵੀ ਕਰਿਆ ਕਰੋ ਤੇ ਵੀਡੀਓ ਨੂੰ ਕਰਿਆ ਕਰੋ ਜੀ ਫੁੱਲ ਵਾਚ। ਜਿਹੜੇ ਵੀ ਭੈਣ ਭਰਾਵਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸਾਰੇ ਭੈਣ ਭਰਾ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਹੀ ਆਪਣਾ ਜਿਹੜਾ ਸਾਥ ਬਣਾ ਕੇ ਰੱਖਿਓ। ਤੇ ਚਲੋ ਜੀ, ਆਪਾਂ ਹੁਣ ਕਰ ਲਈਏ ਸੰਨੀ। ਤੇ ਲਓ ਜੀ, ਸੰਨੀ ਕਰਕੇ ਆਪਾਂ ਮੱਝਾਂ ਨੂੰ ਬੰਨ੍ਹ ਕੇ ਤੇ ਉਧਰੋਂ ਜਿਵੇਂ ਗੋਹਾ ਵਗੈਰਾ ਵੀ ਚੱਕਤਾ ਸੀਗਾ ਸ਼ਾਮ ਵਾਲਾ, ਕਿਉਂਕਿ ਜਦੋਂ ਮੱਝਾਂ ਨੂੰ ਖੁਰਲੀ 'ਤੇ ਬੰਨ੍ਹਦੇ ਹਾਂ ਤੇ ਜਿਹੜਾ ਪਾਸੇ ਉਹ ਵੀ ਮੈਂ ਇਸ ਟਾਈਮ 'ਤੇ ਸੁੰਬਰ ਦਿੰਦੀ ਹੁੰਦੀ ਹਾਂ, ਕਿਉਂਕਿ ਫਿਰ ਸਵੇਰੇ ਫਿਰ ਉੱਥੇ ਪਸ਼ੂ ਬੰਨ੍ਹਣੇ ਹੁੰਦੇ ਆ ਤੇ ਮੈਂ ਇਸ ਟਾਈਮ 'ਤੇ ਹੀ ਸੁੰਬਰ ਦਿੰਦੀ ਹਾਂ। ਵੀ ਇਸ ਤਰ੍ਹਾਂ ਹੁੰਦਾ ਹੈਗਾ ਵੀ ਸਵੇਰ ਨੂੰ ਜਿੰਨਾ ਵੀ ਕੰਮ ਘਟਾਇਆ ਜਾਵੇ ਤੇ ਓਨਾ ਹੀ ਚੰਗਾ ਹੁੰਦਾ, ਵੀ ਚਲੋ ਇਸ ਟਾਈਮ 'ਤੇ ਕੰਮ ਕਰ ਲੈਂਦੇ ਹਾਂ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਰੱਖਣ ਲੱਗੇ ਸੀ ਦਾਲ ਉਬਲਣ ਵਾਸਤੇ। ਮਿਕਸ ਦਾਲ ਬਣਾ ਰਹੀ ਹਾਂ ਜੀ ਇੱਥੇ ਮੈਂ, ਕਾਲੇ ਮਾਂਹ, ਦਲੇ ਛੋਲੇ, ਹਰੀ ਮੂੰਗੀ ਤੇ ਧੋਵੀਂ ਮੂੰਗੀ, ਚਾਰੇ ਦਾਲਾਂ ਨੂੰ ਮਿਕਸ ਕਰਕੇ ਤੇ ਮੈਂ ਗਰਮ ਪਾਣੀ ਦੇ ਵਿੱਚ ਭਿਉਂਤੀ ਸੀਗੀ ਦਾਲ, ਜਦੋਂ ਮੈਂ ਪਹਿਲਾਂ ਚਾਹ ਬਣਾ ਕੇ ਬਣਾਈ ਸੀਗੀ ਇੱਕ ਕੁ ਵਜੇ। ਤੇ ਹੁਣ ਤਾਂ ਚਾਹ ਪਾਣੀ ਦਾ ਟਾਈਮ ਜਿਹੜਾ ਉਹ ਵੀ ਚੇਂਜ ਕਰਤਾ ਤੇ ਇਸ ਵਕਤ 'ਤੇ ਬਣਾ ਲੈਂਦੇ ਹਾਂ, ਕਿਉਂਕਿ ਸਵੇਰੇ ਵੀ ਇਸ ਵਕਤ 'ਤੇ ਹੀ ਰੋਟੀ ਖਾਧੀ ਹੁੰਦੀ ਹੈ, ਫਿਰ ਮੈਂ ਦੁਪਹਿਰੇ ਵੀ ਇਸ ਵਕਤ 'ਤੇ ਬਣਾ ਲੈਂਦੀ ਹਾਂ, ਕਿਉਂਕਿ ਫਿਰ ਮੈਂ ਦੋ ਵਜੇ ਕਰਨੀ ਹੁੰਦੀ ਸੰਨੀ, ਫਿਰ ਮੈਂ ਇੱਕ ਵਜੇ ਚਾਹ ਬਣਾ ਕੇ ਚਾਹ ਚੂਹ ਪੀ ਕੇ ਤੇ ਫਿਰ ਦਾਲ ਸਬਜ਼ੀ ਦੀ ਤਿਆਰੀ ਕਰ ਲੈਂਦੀ ਹਾਂ। ਤੇ ਅੱਜ ਮੈਂ ਦਾਲ ਬਣਾਉਣੀ ਸੀ ਤੇ ਦਾਲ ਮੈਂ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖਤੀ ਸੀਗੀ ਤੇ ਦਾਲ ਦੇਖੋ ਚੰਗੀ ਤਰ੍ਹਾਂ ਉਬਲ ਗਈ ਸੀਗੀ। ਤੇ ਹੁਣ ਆਪਾਂ ਇਹਦਾ ਜਿਹੜਾ ਪਾਣੀ ਆ ਦਾਲ ਦਾ ਉਹ ਕੱਢ ਲੈਂਦੇ ਹਾਂ।
ਚੰਗੀ ਤਰ੍ਹਾਂ ਇਹਨੂੰ ਮਸਲ ਕੇ ਧੋ ਕੇ ਤੇ ਪਾਣੀ ਇਹ ਵਾਲਾ ਜਿਹੜਾ ਪਾਣੀ ਕੱਢ ਦਿੰਦੇ। ਵੈਸੇ ਮੈਂ ਧੋ ਕੇ ਹੀ ਭਿਉਂਤੀ ਸੀ, ਪਰ ਫਿਰ ਵੀ ਇਹ ਵਾਲਾ ਜਿਹੜਾ ਪਾਣੀ ਗਰਮ ਹੈ ਇਹ ਕੱਢ ਦਿੰਦੇ ਹਾਂ ਜੀ। ਤੇ ਇੱਧਰ ਪਤੀਲੇ ਦੇ ਵਿੱਚ ਮੈਂ ਚੁੱਲ੍ਹੇ 'ਤੇ ਅੱਗ ਮਚਾ ਕੇ ਪਤੀਲਾ ਰੱਖਤਾ ਸੀ, ਉਹਦੇ ਵਿੱਚ ਪਾਣੀ ਪਾਤਾ ਸੀ। ਪਾਣੀ ਜਦ ਤੱਕ ਆਪਣਾ ਗਰਮ ਹੁੰਦਾ ਤੇ ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਜੀ ਮਸਾਲੇ। ਜਾਣੀ ਕਿ ਬਹੁਤਾ ਕੁਛ ਤਾਂ ਆਪਾਂ ਪਾਉਂਦੇ ਨਹੀਂ ਹੈਗੇ। ਆਪਾਂ ਪਾਵਾਂਗੇ ਨਮਕ, ਹਲਦੀ ਤੇ ਲਾਲ ਮਿਰਚ ਥੋੜ੍ਹੀ ਜਿਹੀ, ਤੇ ਹਰੀ ਮਿਰਚ ਅੱਜ ਹੈ ਨਹੀਂ ਸੀ, ਨਹੀਂ ਤਾਂ ਹਰੀ ਮਿਰਚ ਦਾ ਤੜਕਾ ਹੀ ਲਗਾ ਦੇਣਾ ਸੀਗਾ ਆਪਾਂ। ਤੇ ਅੱਜ ਲਾਲ ਮਿਰਚ ਹੀ ਪਾਵਾਂਗੇ ਕਿਉਂਕਿ ਕੱਲ੍ਹ ਸੰਡੇ ਸੀਗਾ, ਜਾਣੀ ਕਿ ਐਤਵਾਰ ਵਾਲੇ ਦਿਨ ਕੋਈ ਵੀ ਸਬਜ਼ੀ ਵਾਲਾ ਨਹੀਂ ਆਇਆ ਸੀਗਾ, ਤਾਂ ਕਰਕੇ ਫਿਰ ਹਰੀਆਂ ਮਿਰਚਾਂ ਮਿਲੀਆਂ ਨਹੀਂ ਹੈਗੀਆਂ ਤੇ ਆਪਾਂ ਲਾਲ ਮਿਰਚ ਹੀ ਪਾਤੀ ਆ। ਤੇ ਉਸ ਤੋਂ ਬਾਅਦ ਆਪਾਂ ਹੁਣ ਦਾਲ ਧੋ ਕੇ ਜਦੋਂ ਇਹਨੂੰ ਉਬਾਲ ਆ ਗਿਆ ਪਾਣੀ ਨੂੰ, ਫਿਰ ਦਾਲ ਪਾ ਦਾਂਗੇ। ਤੇ ਲਓ ਜੀ, ਇੱਧਰ ਜਿਹੜਾ ਪਾਣੀ ਆ ਉਹ ਰਿੱਝਣ ਲੱਗ ਗਿਆ ਤੇ ਆਪਾਂ ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਦਾਲ। ਤੇ ਲਓ ਜੀ, ਦਾਲ ਆਪਾਂ ਵਿੱਚ ਪਾਤੀ ਸੀਗੀ, ਹੁਣ ਦਾਲ ਆਪਣੀ ਰਿੱਝ ਰਹੀ ਆ। ਤੇ ਇੱਥੇ ਨਾਲ ਹੀ ਮੈਂ ਧਨੀਆ ਸਾਫ਼ ਕਰ ਰਹੀ ਹਾਂ ਤੇ ਨਾਲ ਹੀ ਤੜਕੇ ਦਾ ਸਮਾਨ ਜਾਣੀ ਕਿ ਅਦਰਕ ਤੇ ਪਿਆਜ਼, ਲਸਣ ਛਿੱਲ ਕੇ ਰੱਖ ਲੂੰਗੀ, ਜਾਣੀ ਕਿ ਸਾਰਾ ਤੜਕਾ ਹੁਣ ਕੱਟ ਕੇ ਰੱਖ ਲੂੰਗੀ। ਫਿਲਹਾਲ ਮੇਰੇ ਕੋਲ ਸੀਗਾ ਟਾਈਮ ਦਸ ਕੁ ਮਿੰਟ, ਮੈਂ ਕਿਹਾ ਤੜਕਾ ਕੱਟ ਕੇ ਰੱਖਦਾ, ਫਿਰ ਉਸ ਤੋਂ ਬਾਅਦ ਭਾਂਡੇ ਵਗੈਰਾ ਸਾਫ਼ ਕਰੂੰਗੀ। ਤੇ ਲਓ ਜੀ, ਇਹ ਟਾਈਮ ਹੈਗਾ ਜੀ ਸਾਢੇ ਚਾਰ ਦਾ ਤੇ ਦਾਲ ਬਣ ਗਈ ਸੀ, ਕਿਉਂਕਿ ਜਦੋਂ ਦਾਲ ਨੂੰ ਆਪਾਂ ਭਿਉਂ ਕੇ ਰੱਖ ਦਿੰਦੇ ਹਾਂ ਗਰਮ ਪਾਣੀ ਦੇ ਵਿੱਚ ਤੇ ਫਿਰ ਦਾਲ ਛੇਤੀ ਉਹ ਬਣ ਜਾਂਦੀ ਹੈ। ਤੇ ਦਾਲ ਆਪਣੀ ਰਿੱਝ ਗਈ ਸੀਗੀ ਤੇ ਮੈਂ ਜਾਣਾ ਸੀਗਾ ਧਾਰਾਂ ਕੱਢਣ। ਸਾਢੇ ਕੁ ਚਾਰ ਜਾਂਦੀ ਹੁੰਦੀ ਹਾਂ ਜੀ ਮੈਂ ਧਾਰਾਂ ਕੱਢਣ ਇਸ ਟਾਈਮ 'ਤੇ। ਤੇ ਮੈਂ ਕਿਹਾ ਪਹਿਲਾਂ ਮੈਂ ਤੜਕਾ ਲਗਾ ਦਿਆਂ, ਇੱਥੇ ਦਾਲ ਮੱਚ ਵੀ ਜਾਣੀ ਕਿ ਬਣ ਰਹੀ ਸੀਗੀ ਤੇ ਅੱਗ ਵੀ ਚੱਲਦੀ ਸੀਗੀ, ਜਾਣੀ ਕਿ ਅੱਗ ਵੀ ਮੱਚਦੀ ਸੀਗੀ। ਮੈਂ ਕਿਹਾ ਚੱਲ ਇੱਥੇ ਮੈਂ ਤੜਕਾ ਲਗਾ ਕੇ ਦਾਲ ਦੇ ਵਿੱਚ ਪਾ ਦਿਆਂ, ਫਿਰ ਦਾਲ ਨੂੰ ਆਪਾਂ ਚੁੱਲ੍ਹੇ 'ਤੇ ਰੱਖ ਦਿਆਂਗੇ ਤੇ ਦਾਲ ਆਪਣੀ ਰਿੱਝੀ ਜਾਊਗੀ, ਹੋਰ ਰਿੱਝ ਜੂਗੀ। ਵੈਸੇ ਤਾਂ ਦਾਲ ਬਣੀ ਪਈ ਆ, ਪਰ ਚੱਲ ਚੁੱਲ੍ਹੇ 'ਤੇ ਰੱਖ ਦਾਂਗੇ ਸੇਕ ਦੇ ਉੱਪਰ, ਨਾਲੇ ਤਾਂ ਗਰਮ ਰਹੂਗੀ ਤੇ ਨਾਲੇ ਉਨੀ ਜ਼ਿਆਦਾ ਟੇਸਟ ਵਧੀਆ ਆਉਂਦਾ। ਮੱਠੀ ਮੱਠੀ ਅੱਗ 'ਤੇ ਚਲੋ ਰਿੱਝੀ ਜਾਊਗੀ। ਤੇ ਆਪਾਂ ਲੱਗ ਗਏ ਸੀ ਹੁਣ ਦਾਲ ਨੂੰ ਤੜਕਾ ਲਾਉਣ। ਕੜਾਹੀ ਗਰਮ ਹੋ ਗਈ ਸੀ, ਉਹਦੇ ਵਿੱਚ ਪਾਤਾ ਜੀ ਸਰ੍ਹੋਂ ਦਾ ਤੇਲ ਤੇ ਪਿਆਜ਼ ਤੇ ਅਦਰਕ। ਲਸਣ ਆਪਾਂ ਰਿੱਝਦੀ ਦਾਲ ਦੇ ਵਿੱਚ ਹੀ ਪਾਤਾ ਸੀਗਾ, ਲਸਣ ਦਾ ਤੜਕਾ ਨਹੀਂ ਲਗਾਉਂਦੀ। ਨਾ ਮੈਂ ਦਾਲ ਨੂੰ ਤੜਕਾ ਲਗਾਵਾਂ ਲਸਣ ਦਾ ਇਸ ਤਰ੍ਹਾਂ ਕੱਟ ਕੇ ਤੇ ਨਾ ਹੀ ਸਾਗ ਨੂੰ ਲਗਾਵਾਂ, ਕਿਉਂਕਿ ਫਿਰ ਸਮੈਲ ਜੀ ਲਸਣ ਦੀ ਉਸ ਤਰ੍ਹਾਂ ਆਉਂਦੀ ਹੈ, ਫਿਰ ਅਰਸ਼ ਨੂਰ ਖਾਂਦਾ ਨਹੀਂ। ਤੇ ਲਓ ਜੀ, ਆਪਾਂ ਤੜਕਾ ਲਗਾ ਕੇ ਤੇ ਤੜਕਾ ਵਿੱਚ ਪਾਤਾ ਦਾਲ ਦੇ ਤੇ ਧਨੀਆ ਵੀ ਕੱਟ ਕੇ ਪਾਤਾ ਮੈਂ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ, ਸੇਕ ਕੋਈ ਜ਼ਿਆਦਾ ਨਹੀਂ ਹੈਗਾ, ਇਹ ਪੱਕੀ ਜਾਊਗੀ। ਤੇ ਹਾਂਜੀ ਲਓ ਜੀ, ਹੁਣ ਆਪਾਂ ਮਿਲ ਰਹੇ ਹਾਂ ਜੀ ਤੁਹਾਨੂੰ ਮੰਗਲਵਾਰ ਦਾ ਸਵੇਰ ਦਾ ਟਾਈਮ ਆ ਜੀ, ਅੰਮ੍ਰਿਤ ਵੇਲੇ ਦਾ।
ਤੇ ਕੱਲ੍ਹ ਫਿਰ ਉਸ ਤੋਂ ਬਾਅਦ ਮੇਰੇ ਤੋਂ ਕੋਈ ਵੀ ਵੀਡੀਓ ਨਹੀਂ ਬਣਾਈ, ਕਿਉਂਕਿ ਬਾਅਦ ਵਿੱਚ ਸਾਢੇ ਚਾਰ ਤੋਂ ਬਾਅਦ ਫਿਰ ਕੰਮ ਦਾ ਥੋੜ੍ਹਾ ਜਿਹਾ ਹੋ ਜਾਂਦਾ ਜ਼ਿਆਦਾ ਕਸ ਅਤੇ ਜ਼ਿਆਦਾ, ਅਤੇ ਫਿਰ ਤਾਂ ਕਰਕੇ ਉਸ ਤੋਂ ਬਾਅਦ ਫਿਰ ਇੱਕ ਮੱਝਾਂ ਵੱਲ ਹੁੰਦੀ ਹਾਂ ਮੈਂ, ਜਾਣੀ ਕਿ ਪਸ਼ੂਆਂ ਵੱਲ। ਉੱਧਰੋਂ ਕੰਮ ਧੰਦਾ ਖਤਮ ਕਰਕੇ ਜਦੋਂ ਨੂੰ ਇੱਧਰ ਆ ਕੇ ਰੋਟੀ ਬਣਾਉਣੀ ਹੁੰਦੀ ਹੈ ਤਾਂ ਹੋ ਜਾਂਦਾ ਹਨੇਰਾ, ਫਿਰ ਮੇਰੀ ਕੋਈ ਵੀਡੀਓ ਬਣਾਉਣ ਵਾਲਾ ਉੱਧਰ ਹੁੰਦਾ ਨਹੀਂ ਹੈਗਾ। ਤਾਂ ਕਰਕੇ ਫਿਰ ਥੋੜ੍ਹਾ ਜਿਹਾ ਮੈਨੂੰ ਔਖਾ ਲੱਗਦਾ ਵੀ ਉੱਧਰੋਂ ਮੈਂ ਜਲਦੀ ਜਲਦੀ ਕੰਮ ਨਿਬੇੜ ਲਾਂ, ਕਿਉਂਕਿ ਸ਼ਾਮ ਦੇ ਟਾਈਮ 'ਤੇ ਠੰਡ ਜਿਹੀ ਹੋ ਜਾਂਦੀ ਹੈ। ਇੱਕ ਕੱਲ੍ਹ ਦੀ ਹਵਾ ਛੱਡ ਦਿੰਦਾ ਜਦੋਂ, ਫਿਰ ਉਦੋਂ ਐਂ ਹੁੰਦਾ ਵੀ ਹੈ ਨਾ ਰੱਬ ਨੇ ਹਵਾ ਛੱਡਤੀ, ਜਲਦੀ ਜਲਦੀ ਪਸ਼ੂ ਅੰਦਰ ਕਰਕੇ ਵੀ ਹੈ ਨਾ ਤਰਪਾਲ ਵਗੈਰਾ ਛੱਡ ਦਈਏ ਵੀ, ਕਿਉਂਕਿ ਨਾਲ ਛੋਟੇ ਕੱਟੇ ਕੱਟੀਆਂ ਅਤੇ ਉਹਨਾਂ ਨੂੰ ਠੰਡ ਨਾ ਲੱਗ ਜੇ ਹੈ ਨਾ, ਸੱਜਰ ਪਸ਼ੂ ਸੂਏ ਜਿਹੜੇ ਆ ਫਿਰ ਔਖਾ ਹੋ ਜਾਂਦਾ। ਅਤੇ ਲਓ ਜੀ, ਇਹ ਸਵੇਰ ਦਾ ਟਾਈਮ ਆ ਅਤੇ ਮੈਂ ਲੱਗ ਗਈ ਸੀ ਇੱਥੇ ਵਿਹੜਾ ਸੁੰਬਰਨ, ਅਤੇ ਹੁਣ ਮੈਂ ਇੱਥੇ ਵਿਹੜਾ ਸੁੰਬਰਨਾ ਅਤੇ ਵਿਹੜਾ ਸੁੰਬਰ ਕੇ ਫਿਰ ਆਪਾਂ ਅਗਲੇ ਕੰਮ ਧੰਦੇ ਕਰਦੇ ਹਾਂ ਜੀ।
ਤਿਤ ਪੁੰਨੀ ਸਰਬ ਕਲਾ ਪੂਰੀ, ਜਾਇਆ ਵਿਆਹ ਤਾ ਗਰਜੂਰੀ, ਕਿਰਪਾ ਚਾਹ ਪੂਰਾ ਮਿਲਾਏ, ਨਾਨਕ ਭਗਤੀ ਨਾਮ ਸਮਾਏ।
ਲਓ ਜੀ, ਆਪਣੇ ਅੱਜ ਦੇ ਇੱਕ ਜਿਹੜੇ ਕੰਮ ਧੰਦੇ ਆ ਉਹ ਹੋ ਗਏ ਜੀ ਦੁਪਹਿਰ ਤੋਂ ਲੈ ਕੇ ਅੰਮ੍ਰਿਤ ਵੇਲੇ ਦੇ ਕੰਮ ਧੰਦੇ ਆ ਜੀ, ਜਿਹੜੇ ਆਪਾਂ ਤੁਹਾਡੇ ਨਾਲ ਅੱਜ ਸ਼ੇਅਰ ਕਰ ਰਹੇ ਹਾਂ।
ਸੋ ਕਿਉ ਵਿਸਰੈ ਜੇ ਕਾ ਨ ਜਾਣੈ, ਸੋ ਕਿਉ ਵਿਸਰੈ ਜੇ ਚੀਨਿਆ ਜਾਣੈ, ਸੋ ਕਿਉ ਵਿਸਰੈ ਜਿਨ ਬੈਸਰ ਜੀਆ, ਸੋ ਕਿਉ ਵਿਸਰੈ ਜੇ ਜੀਵਨ ਜੀਆ, ਸੋ ਕਿਉ ਜੋ ਜਪੈ ਸੋਇ ਸੰਗੀਤ, ਭਗਤ ਪਾਏ ਲਾਵੇ ਮਨ ਰੀਤ। ਹਮ ਨਿਰਗੁਣਿਆਰੋ ਲੀਜੋ ਜਾਣ, ਨਾਨਕ ਤੁਮਰੀ ਸਰਨਾ ਪੁਰਖ ਭਗਵਾਨ। ਸਰਬੈ ਸੰਤ ਮੁਖ ਸੰਤੋਖ ਪਾਏ, ਏਕ ਨਾਮ ਏਕ ਨਿਮਖ ਹਰ ਕੇ ਗੁਣ ਗਾਏ। ਅਨਿਕ ਰਾਜ ਸੋਭ ਵਡਿਆਏ, ਹਰ ਕੇ ਨਾਮ ਕੀ ਸਦਾ ਮਨ ਪਾਏ। ਬਹੁ ਭੋਜਨ ਕਾਪਰ ਸੰਗੀਤ, ਰਸਨਾ ਜਗ ਕੀ ਹਰ ਹਰ ਮੀਤ। ਭਲੀ ਸੋ ਕਰਨੀ ਸੋਭਾ ਪਨਵੰਤ, ਹਿਰਦੈ ਵਸੈ ਪੂਰਨ ਗੁਰਮੰਤ। ਤਿਤ ਹੋਵਤ ਧਰਮ ਆਪਣ ਖੇਲ ਆਪ ਵਰ, ਬਾਬੂ ਕੈ ਗਾਮ ਪਾਰ। ਤਬ ਨਰਕ ਸੁਰਗ ਕਉ ਕੌਣ ਅਵਤਾਰ, ਜਬ ਨਿਰਗੁਣ ਪ੍ਰਭ ਕੈ ਸੋਭਾਇ, ਤਬ ਸੁਰ ਸੰਤ ਕਹੋ ਕਿਤ ਠਾਇ। ਜਬ ਆਪੈ ਆਪ ਆਪ ਆਪਣੀ ਜੋਤ ਕਰ ਸਿਦਰ ਲਗਤ ਕਉ ਕੀਸ। ਜਹ ਜੋਤ ਸਰੂਪੀ ਜੋਤ ਸੰਗ ਸਮਾਵੈ, ਤੈ ਤਿਸਹਿ ਭੂਖ ਕਉ ਨ ਤ੍ਰਿਪਤਾਵੈ। ਕਰਨ ਕਰਾਵਨ ਕਰਨੇ ਹਾਰ, ਨਾਨਕ ਕਰਤੇ ਕਾ ਨਾਹਿ ਸਮਾਰ। ਜਬ ਆਪਣੀ ਸੋਭਾ ਆਪਣ ਸੰਗ ਬਣਾਈ, ਤਬ ਕਵਣ ਮਾਏ ਬਾਪ ਮਿੱਤਰ ਸੁਤ ਪਾਈ। ਜੈ ਸਰਬ ਕਲਾ ਆਪੇ ਪਰਬੀਨ, ਤਹ ਦੇਖ ਕਤੇਬ ਕਾ ਕੋ ਚੀਨ। ਜਬ ਆਪਣ ਆਪ ਆਪ ਉਰ ਧਾਰੇ, ਤਉ ਸਗਨ ਅਪਸਗਨ ਕਹਾ ਵਿਚਾਰੇ। ਚਾਹੇ ਆਪਣ ਊਚ ਆਪਣੇ ਆਪ ਨੇਰਾ, ਤਾ ਕੌਣ ਠਾਕੁਰ ਕੌਣ ਕਹੀਐ ਤੇਰਾ।
ਬਿਸਮ ਬਿਸਮ ਰਹੇ ਬਿਸਮਾਦ। ਨਾਨਕ ਆਪਣੀ ਗਤ ਜਾਣੋ ਆਪ। ਜਹ ਛਾਲਾ ਛੇਦ ਭੇਦ ਸਮਾਇਆ, ਊਹਾਂ ਕਿਤੇ ਵਿਆਪਤ ਮਾਇਆ। ਆਪਸ ਕਹੋ ਆਪੇ ਆਦੇਸ, ਤਿਹ ਗੁਣ ਕਾ ਨਾਹਿ ਪਰਵੇਸ। ਜਹ ਏਕਾ ਏਕ ਏਕ ਭਗਵੰਤਾ, ਤੈ ਕੌਣ ਚਿੰਤ ਤਿਹ ਲਾਗੇ ਚਿੰਤਾ। ਜਹ ਆਪਣ ਆਪ ਆਪ ਪਤਿਆਰਾ, ਤੈ ਕੌਣ ਕਥੈ ਕੌਣ ਸੁਣਨੇ ਹਾਰਾ। ਬਹੁ ਬੇਅੰਤ ਊਚ ਤੇ ਊਚਾ, ਨਾਨਕ ਆਪਸ ਕੋ ਆਪੇ ਪਹੁੰਚਾ। ਜਹ ਆਪ ਰਚਿਓ ਪ੍ਰਪੰਚ ਕਾਰ।
ਹਾਂਜੀ, ਲਓ ਜੀ, ਆਪਾਂ ਵਿਹੜਾ ਵਗੈਰਾ ਸੁੰਬਰ ਲਿਆ ਸੀਗਾ ਅਤੇ ਉਸ ਤੋਂ ਬਾਅਦ ਚਾਹ ਪਾਣੀ ਪੀ ਕੇ ਅਤੇ ਫਿਰ ਆਪਾਂ ਲੱਗ ਗਈ ਸੀ ਕੱਪੜੇ। ਮੈਂ ਪਹਿਲਾਂ ਮਸ਼ੀਨ ਦੇ ਵਿੱਚ ਪਾਤੇ ਸੀ ਜਦੋਂ ਮੈਂ ਵਿਹੜਾ ਸੁੰਬਰਨ ਲੱਗੀ ਸੀ, ਅਤੇ ਉਸ ਤੋਂ ਪਹਿਲਾਂ ਮੈਂ ਕੱਪੜੇ ਮਸ਼ੀਨ 'ਚ ਪਾਤੇ ਸੀ ਜਿਹੜੇ ਮਸ਼ੀਨ 'ਚ ਪਾਉਣ ਵਾਲੇ ਸੀਗੇ। ਅਤੇ ਹੁਣ ਮੈਂ ਮਸ਼ੀਨ 'ਚੋਂ ਕੱਪੜੇ ਕੱਢ ਰਹੀ ਹਾਂ ਕਿਉਂਕਿ ਗੇੜਾ ਆ ਗਿਆ ਸੀਗਾ, ਜਾਣੀ ਕਿ ਧੁੱਪ ਗਏ ਸੀ ਕੱਪੜੇ, ਅਤੇ ਜਿਹੜੇ ਕੱਪੜੇ ਹੈਗੇ ਆ ਇਹ ਕੱਢ ਲੈਂਦੀ ਹਾਂ। ਅਤੇ ਉਸ ਤੋਂ ਬਾਅਦ ਮੈਂ ਕੱਪੜੇ ਸੀਗੇ ਜਿਹੜੇ ਆਪਣੇ ਮੰਜਿਆਂ ਦੇ ਕਵਰ ਸੀਗੇ ਜੀ, ਅਤੇ ਉਹ ਮੈਂ ਇੱਥੇ ਗਰਮ ਪਾਣੀ ਪਾ ਲਿਆ ਕਿਉਂਕਿ ਉਹਦੇ ਵਿੱਚ ਜ਼ਿਆਦਾ ਚੀਪ ਜਿਹੀ ਸੀਗੀ, ਜਾਣੀ ਕਿ ਮਿੱਟੀ ਘੱਟਾ ਜਾਂ ਹਨੇਰੀ ਜਿਹੀ ਚੱਲੀ ਜਾਂਦੀ ਆ, ਅਤੇ ਇੱਕ ਉਹ ਬਾਹਰ ਹੀ ਹੁੰਦੇ ਨੇ ਤਿੰਨੇ ਚਾਰੇ ਮੰਜੇ ਅਤੇ ਵੀ ਬਾਹਰ ਡਾਏ ਹੁੰਦੇ ਨੇ ਕਿਉਂਕਿ ਹੁਣ ਧੁੱਪ ਦੇ ਵਿੱਚ ਹੀ ਬੈਠਣ ਦਾ ਮੌਸਮ ਹੈ। ਅਤੇ ਫਿਰ ਮੈਂ ਉਹ ਭਿਉਂਤੇ ਸੀਗੇ ਕੱਪੜੇ ਇੱਥੇ ਗਰਮ ਪਾਣੀ ਦੇ ਵਿੱਚ, ਅਤੇ ਪਾਣੀ ਜ਼ਿਆਦਾ ਸੀਗਾ ਗਰਮ ਜਾਣੀ ਕਿ, ਅਤੇ ਕਿਉਂਕਿ ਜੇ ਮੈਂ ਥੋੜ੍ਹਾ ਜਿਹਾ ਘੱਟ ਗਰਮ ਪਾਉਂਦੀ ਤਾਂ ਫਿਰ ਇਹ ਨਿੱਖਰਨੇ ਨਹੀਂ ਸੀਗੇ। ਅਤੇ ਆਪਾਂ ਭਿਉਂਤੇ ਸੀਗੇ ਅਤੇ ਲਓ ਜੀ ਕਿੰਨਾ ਹਨੇਰਾ ਸੀਗਾ ਅਤੇ ਦਿਨ ਚੜ੍ਹ ਗਿਆ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਦਾ ਹੋਰ ਜਿਵੇਂ ਛੋਟੇ ਮੋਟੇ ਕੰਮ ਹੁੰਦੇ ਨੇ ਉਹ ਕੀਤੇ, ਜਿਵੇਂ ਆਟਾ ਵਗੈਰਾ ਗੁੰਨ ਕੇ ਰੱਖ ਲਿਆ ਅਰਸ਼ਨੂਰ ਵਾਸਤੇ, ਜਾਣੀ ਕਿ ਸਾਰੇ ਹੀ ਆਟਾ ਗੁੰਨਿਆ ਜੀ, ਅਤੇ ਨੂਰ ਨੂੰ ਉਠਾਇਆ, ਉਹਨੂੰ ਚਾਹ ਚੂਹ ਫੜਾਈ। ਅਤੇ ਫਿਰ ਜਾਣੀ ਕਿ ਵੈਸੇ ਤਾਂ ਸਵੇਰੇ ਉੱਠ ਜਾਂਦਾ ਹੁੰਦਾ ਉਹ, ਪਰ ਉਸ ਤੋਂ ਬਾਅਦ ਫਿਰ ਦੁਬਾਰਾ ਜਾਣੀ ਕਿ ਚਾਹ ਫੜਾਈ ਉਹਨੂੰ, ਅਤੇ ਹੁਣ ਉਹਨੂੰ ਉੱਠਣ ਲਈ ਕਿਹਾ ਵੀ ਉੱਠ ਕੇ ਤਿਆਰ ਹੋ ਜਾ ਸਕੂਲ ਵਾਸਤੇ, ਨਹਾ ਨੂਹ ਲੈ। ਅਤੇ ਇੱਧਰ ਜਿਹੜੇ ਆਪਣੇ ਮਸ਼ੀਨ ਵਾਲੇ ਕੱਪੜੇ ਸੀਗੇ, ਜਾਣੀ ਕਿ ਜਿਹੜੇ ਮਸ਼ੀਨ 'ਚ ਪਾਏ ਸੀ ਉਹਨੂੰ ਕਾ ਹਰ ਰੋਜ਼ ਦੇ ਪਾਉਣ ਵਾਲੇ ਕੱਪੜੇ, ਜਿਹੜੇ ਜਿਹੜੇ ਕੱਪੜੇ ਜਾਣੀ ਕਿ ਘੱਟ ਮੈਲੇ ਹੁੰਦੇ ਨੇ ਉਹ ਮਸ਼ੀਨ 'ਚ ਪਾ ਦਿੰਦੀ ਹੁੰਦੀ ਹਾਂ ਮੈਂ। ਉਹਨਾਂ ਨੂੰ ਆਪਾਂ ਮਸ਼ੀਨ ਦੇ ਵਿੱਚੋਂ ਕੱਢ ਕੇ ਉਹਨਾਂ ਦਾ ਪਾਣੀ ਕੱਢ ਲਿਆ ਸੀਗਾ। ਅਤੇ ਉਸ ਤੋਂ ਬਾਅਦ ਇਹ ਵਾਲੇ ਜਿਹੜੇ ਕੱਪੜੇ ਮੈਂ ਭਿਉਂਤੇ ਸੀ, ਜਾਣੀ ਕਿ ਜਿਹੜੇ ਮੰਜਿਆਂ ਦੇ ਕਵਰ ਸੀਗੇ, ਅਤੇ ਇਹਨਾਂ ਨੂੰ ਵੀ ਮੈਂ ਹੁਣ ਇਹ ਭਿੱਜ ਗਏ ਸੀਗੇ, ਅਤੇ ਹੁਣ ਇਹਨਾਂ ਨੂੰ ਆਪਾਂ ਸਾਬਣ ਲਾ ਕੇ ਥਾਪੇ ਦੇ ਨਾਲ ਕੁੱਟ ਦਿੰਦੇ ਹਾਂ, ਕਿਉਂਕਿ ਪਤਾ ਨਹੀਂ ਲੱਗ ਰਿਹਾ ਸੀਗਾ ਮੈਨੂੰ ਵੀ ਇਹਨਾਂ ਦਾ ਹੁਣ ਕਾਲਾ ਕਾਲਾ ਜਿਹਾ ਨਿਕਲ ਰਿਹਾ ਸੀਗਾ, ਜਿਵੇਂ ਸਮਝ ਨਹੀਂ ਲੱਗ ਰਹੀ ਸੀ ਵੀ ਇੰਨੀ ਮਿੱਟੀ ਘੱਟਾ ਹੀ ਇਹਨਾਂ ਦੇ ਵਿੱਚ ਜੰਮ ਗਿਆ। ਕਿਉਂਕਿ ਇਹ ਸਾਰੇ ਜਿਹੜੇ ਕਵਰ ਮੈਂ ਐਵੇਂ ਕਵਾਂ ਮੰਜਿਆਂ ਦੇ ਮੈਂ ਦੀਵਾਲੀ ਵੇਲੇ ਦੇ ਧੋਤੇ ਆ ਜੀ, ਉਸ ਤੋਂ ਬਾਅਦ ਨਹੀਂ ਧੋਤੇ ਸੀਗੇ ਅਤੇ ਅੱਜ ਧੋਣ ਲੱਗੀ ਹਾਂ। ਅਤੇ ਪਤਾ ਨਹੀਂ ਇਹ ਕਾਲਾ ਕਾਲਾ ਵੀ ਇਹਦੇ 'ਚੋਂ ਮੈਲ ਹੀ ਇੰਨੀ ਜਾਣੀ ਕਿ ਨਿਕਲ ਰਹੀ ਸੀਗੀ।
ਅਤੇ ਪਤਾ ਨਹੀਂ ਜੀ ਇਹਨਾਂ ਦਾ ਰੰਗ ਜਿਹੜਾ ਉਹ ਕਲਰ ਨਿਕਲ ਰਿਹਾ, ਕਿਉਂਕਿ ਪਹਿਲਾਂ ਤਾਂ ਵੈਸੇ ਇਹਨਾਂ ਦਾ ਰੰਗ ਜਿਹੜਾ ਉਤਰਿਆ ਸੀਗਾ, ਜਾਣੀ ਕਿ ਉਤਰਦਾ ਸੀਗਾ ਥੋੜ੍ਹਾ ਥੋੜ੍ਹਾ ਵੀ ਕਾਲੇ ਕਰਕੇ ਹੈ ਨਾ। ਅਤੇ ਬਾਕੀ ਸੁੱਕੇ ਤੋਂ ਪਤਾ ਲੱਗ ਜੂਗਾ, ਜਦੋਂ ਇਹ ਸੁੱਕ ਕੇ ਅਤੇ ਉਦੋਂ ਪਤਾ ਲੱਗੂਗਾ ਇਹਨਾਂ ਦਾ ਕਲਰ, ਜਾਣੀ ਕਿ ਫਿੱਕਾ ਪਿਆ ਤਾਂ ਇਹ ਰੰਗ ਹੀ ਆ। ਇੰਨੀ ਜ਼ਿਆਦਾ ਮੈਲ ਤਾਂ ਵੈਸੇ ਨਹੀਂ ਹੈਗੀ ਜੀ, ਇੰਨਾ ਮਿੱਟੀ ਘੱਟਾ ਤਾਂ ਕਿੱਥੇ ਹੋ ਗਿਆ, ਰੰਗ ਹੀ ਉਤਰ ਰਿਹਾ। ਅਤੇ ਪਰ ਵੇਖਣ 'ਚ ਐਂ ਲੱਗ ਰਿਹਾ ਸੀਗਾ, ਮੈਂ ਕਹੀ ਜਾਂਦੀ ਸੀ ਇੰਨੇ ਮੈਲੇ ਦੇਖਣ 'ਚ ਤਾਂ ਨਹੀਂ ਲੱਗ ਰਹੇ ਸੀਗੇ, ਪਰ ਜਦੋਂ ਧੋ ਰਹੀ ਸੀ ਉਦੋਂ ਐਂ ਲੱਗਦਾ ਸੀਗਾ ਹੈ ਨਾ ਵੀ ਇੰਨੇ ਜ਼ਿਆਦਾ ਮੈਲੇ ਹੋ ਗਏ ਇਹ। ਅਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਲਾ ਕੇ ਸਾਬਣ ਅਤੇ ਥਾਪੇ ਨਾਲ ਕੁੱਟ ਦਿੰਦੇ ਹਾਂ। ਅਤੇ ਵੈਸੇ ਇਵੇਂ ਦੇ ਜਿਹੜੇ ਕੱਪੜੇ ਹੈਗੇ ਆ, ਇਹ ਨਾ ਗਰਮ ਪਾਣੀ ਦੇ ਵਿੱਚ ਹੀ ਵਧੀਆ ਸਾਫ਼ ਹੁੰਦੇ ਨੇ, ਗਰਮ ਪਾਣੀ ਦੇ ਵਿੱਚ ਵਧੀਆ ਨਿੱਖਰ ਜਾਂਦੇ ਨੇ, ਤਾਂ ਹੀ ਮੈਂ ਪਹਿਲਾਂ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖਦੇ ਸੀਗੇ। ਅਤੇ ਹੁਣ ਆਪਾਂ ਥਾਪੇ ਨਾਲ ਕੁੱਟ ਕੇ ਫਿਰ ਮੋਟਰ ਛੱਡ ਕੇ ਅਤੇ ਫਿਰ ਇਹਨਾਂ ਦਾ ਜਿਹੜਾ ਸਾਬਣ ਕੱਢਾਂਗੇ, ਕਿਉਂਕਿ ਪਹਿਲਾਂ ਤਾਂ ਮੈਂ ਇਸ ਤਰ੍ਹਾਂ ਕਰਦੀ ਸੀ, ਜਦੋਂ ਕੱਪੜੇ ਧੋਂਦੀ ਹੁੰਦੀ ਸੀ ਨਾ ਤਾਂ ਮੋਟਰ ਟੈਂਕੀ ਨੂੰ ਛੱਡ ਲੈਂਦੀ ਸੀ ਅਤੇ ਟੈਂਕੀ ਤੋਂ ਪੈਪ ਲਗਾ ਲੈਂਦੀ ਸੀਗੀ। ਅਤੇ ਅੱਜ ਤਾਂ ਮੈਂ ਮੋਟਰ ਤੋਂ ਲਗਾਈ ਆ ਪੈਪ, ਜਾਣੀ ਕਿ ਮੋਟਰ ਦੇ ਨਾਲ ਹੀ ਧੋਊਂਗੀ। ਅੱਧਾ ਗੇਟ ਵੱਲ ਟੈਂਕੀ ਨੂੰ ਕਰਤਾ ਅਤੇ ਕੁਛ ਇੱਧਰ ਨੂੰ ਕੱਢ ਲਿਆ ਵੀ ਪਾਣੀ ਥੋੜ੍ਹਾ ਨਿਕਲੇ। ਅਤੇ ਕਿਉਂਕਿ ਹੁਣ ਟੈਂਕੀ ਦਾ ਪਾਣੀ ਜਿਹੜਾ ਹੋ ਜਾਂਦਾ ਜੀ ਠੰਡਾ। ਇੱਕ ਮੈਂ ਕੱਪੜੇ ਧੋਂਦੀ ਹਾਂ ਇਸ ਵਕਤ, ਕਿਉਂਕਿ ਬਾਅਦ 'ਚ ਲਾਈਟ ਬੰਦ ਹੋ ਜਾਂਦੀ ਆ, ਕਿਉਂਕਿ ਲਾਈਟ ਬੰਦ ਹੋ ਜਾਂਦੀ ਆ, ਫਿਰ ਲਾਈਟ ਦੋ ਢਾਈ ਵਜੇ ਤਿੰਨ ਵਜੇ ਆਉਂਦੀ ਆ, ਅਤੇ ਉਸ ਟਾਈਮ 'ਤੇ ਮੇਰਾ ਕੱਪੜੇ ਧੋਣ ਦਾ ਟਾਈਮ ਨਹੀਂ ਹੁੰਦਾ। ਕਿਉਂਕਿ ਜਦੋਂ ਗਰਮੀ ਹੁੰਦੀ ਸੀ ਉਦੋਂ ਤਾਂ ਕਈ ਵਾਰੀ ਸ਼ਾਮ ਨੂੰ ਵੀ ਧੋ ਲੈਂਦੇ ਸੀਗੇ, ਤਾਂ ਫਿਰ ਨਾਲੇ ਐਂ ਹੁੰਦਾ ਸੀ ਵੀ ਕੋਈ ਸੁੱਕਣ ਦਾ ਨਹੀਂ ਇਸ਼ੂ ਹੁੰਦਾ ਸੀਗਾ ਵੀ ਚੱਲ ਸੁੱਕ ਹੀ ਜਾਣੇ ਆ, ਅਤੇ ਨਾਲੇ ਦਿਨ ਵੱਡੇ ਹੁੰਦੇ ਸੀਗੇ ਤਾਂ ਸੌਖਾ ਹੋ ਜਾਂਦਾ ਸੀ। ਹੁਣ ਤਾਂ ਫਿਰ ਦੋ ਵਜੇ ਸੰਨੀ ਸੁੰਨੀ ਕਰਕੇ ਦਾਲ ਸਬਜ਼ੀ ਬਣਾਉਂਦੇ ਆ, ਨਾਲ ਦੀ ਨਾਲ ਹੀ, ਜਾਣੀ ਕਿ ਇੱਕ ਕੰਮ ਕਰਦੇ ਹਾਂ ਤਾਂ ਅਗਲੇ ਕੰਮ ਦਾ ਟਾਈਮ ਹੋ ਜਾਂਦਾ। ਤਾਂ ਕਰਕੇ ਫਿਰ ਇਸ ਵਕਤ ਹੀ ਮੈਂ ਕੱਪੜੇ ਧੋ ਲੈਂਦੀ ਹੁੰਦੀ ਹਾਂ, ਵੀ ਇਸ ਟਾਈਮ 'ਤੇ ਹੀ ਧੋਣੀ ਹੁੰਦੀ ਹਾਂ। ਅਤੇ ਫਿਰ ਮੈਂ ਨਿੱਘੇ ਪਾਣੀ ਦੇ ਨਾਲ, ਮੋਟਰ ਦੇ ਪਾਣੀ ਨਾਲ ਹੀ ਧੋਤੇ ਸੀਗੇ ਸਾਰੇ ਕੱਪੜੇ, ਜਾਣੀ ਕਿ ਪਾਣੀ ਕੱਢਿਆ ਸੀਗਾ ਵੀ ਮੈਂ ਭਰ ਕੇ ਵੀ ਨਹੀਂ ਰੱਖਿਆ ਸੀਗਾ ਪਹਿਲਾਂ ਪਾਣੀ, ਕਿਉਂਕਿ ਫਿਰ ਹੱਥ ਜ਼ਿਆਦਾ ਠੰਡੇ ਹੁੰਦੇ। ਇੱਕ ਦੋ ਤਿੰਨ ਦਿਨ ਹੋ ਗਏ ਹਵਾ ਚੱਲਦੀ ਉਹਦੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਉਹ ਹੋ ਜਾਂਦਾ ਵੀ ਠੰਡ ਹੋ ਗਈ, ਯਾਨੀ ਕਿ ਸੁੱਕੀ ਜਿਹੀ ਠੰਡ ਪੈਣ ਲੱਗ ਗਈ। ਅਤੇ ਬਾਕੀ ਵੈਸੇ ਤਾਂ ਚਲੋ ਜੀ ਹੁਣ ਠੰਡ ਦੀ ਰੁੱਤ ਆ ਅਤੇ ਠੰਡ ਪਊਗੀ। ਅਤੇ ਆਪਾਂ ਹੁਣ ਮੋਟਰ ਦੇ ਨਿੱਘੇ ਪਾਣੀ ਦੇ ਨਾਲ ਹੀ ਯਾਨੀ ਕਿ ਕੱਪੜੇ ਧੋ ਲੈਂਦੇ ਹਾਂ, ਸਾਬਣ ਸਰਫ ਕੱਢ ਲੈਂਦੇ ਹਾਂ ਕੱਪੜਿਆਂ ਦੇ ਵਿੱਚੋਂ। ਅਤੇ ਬਾਕੀ ਜਿਹੜੇ ਹੱਥੀਂ ਧੋਣ ਵਾਲੇ ਕੱਪੜੇ ਹੁੰਦੇ ਆ, ਉਹ ਤਾਂ ਮੈਂ ਗਰਮ ਪਾਣੀ ਦੇ ਵਿੱਚ ਹੀ ਭਿਉਂਦੀ ਹਾਂ, ਪਰ ਉਹ ਇੰਨੇ ਜ਼ਿਆਦਾ ਗਰਮ ਪਾਣੀ ਦੇ ਵਿੱਚ ਨਹੀਂ ਭਿਉਂਦੀ ਵੀ ਯਾਨੀ ਕਿ ਉਹ ਨੋਰਮਲ ਜਿਹਾ ਹੁੰਦਾ। ਇਹ ਤਾਂ ਜ਼ਿਆਦਾ ਗੰਦੇ ਕਰਕੇ, ਯਾਨੀ ਕਿ ਜ਼ਿਆਦਾ ਮੈਲੇ ਜਿਹੀ ਮਿੱਟੀ ਜਿਹੀ ਹੁੰਦੀ ਹੈ ਵਿੱਚ। ਇੱਕ ਇਹਨਾਂ ਦਾ ਕੱਪੜਾ ਇਸ ਤਰ੍ਹਾਂ ਦਾ ਹੈਗਾ ਵੀ ਇਹ ਗਰਮ ਪਾਣੀ ਤੋਂ ਬਿਨਾਂ ਨਿੱਖਰਦੇ ਨਹੀਂ ਹੈਗੇ, ਅਤੇ ਮੈਂ ਤਾਂ ਕਰਕੇ ਇਹਨਾਂ ਨੂੰ ਪਹਿਲਾਂ ਗਰਮ ਪਾਣੀ ਦੇ ਵਿੱਚ ਹੀ ਭਿਉਂਤਾ ਸੀਗਾ। ਅਤੇ ਲਓ ਜੀ, ਹੁਣ ਆਪਾਂ ਬਸ ਇਹਨਾਂ ਨੂੰ ਪਹਿਲਾਂ ਸਾਬਣ ਲਾ ਕੇ ਥਾਪੇ ਨਾਲ ਕੁੱਟ ਕੇ ਰੱਖ ਲੈਂਦੇ ਹਾਂ, ਫਿਰ ਮੋਟਰ ਛੱਡ ਕੇ ਆਪਾਂ ਪਾਣੀ ਕੱਢ ਦਾਂਗੇ। ਅਤੇ ਅੱਜ ਕੱਪੜੇ ਤਾਂ ਜ਼ਿਆਦਾ ਹੋ ਗਏ ਕਿਉਂਕਿ ਕੱਲ੍ਹ ਧੋਤੇ ਨਹੀਂ ਗਏ ਸੀਗੇ, ਅਤੇ ਇੱਕ ਬੈੱਡ ਸ਼ੀਟ ਵਗੈਰਾ ਹੋ ਗਈਆਂ ਨਾਲ, ਅਤੇ ਨਾਲ ਇਹ ਹੋ ਗਏ ਤੌਲੀਏ ਵਗੈਰਾ ਹੋ ਗਏ, ਯਾਨੀ ਕਿ ਸਾਰੇ ਹੀ ਕੱਪੜੇ ਹੋ ਗਏ। ਅਤੇ ਹਾਲੇ ਕਿਚਨ ਟਾਵਲ ਜਿਹੜੇ ਆ ਉਹ ਵੀ ਬਣੇ ਪਏ ਆ, ਪਰਸੋਂ ਧੋਤੇ ਸੀਗੇ ਮੈਂ, ਹਾਂਜੀ ਪਰਸੋਂ ਧੋਤੇ ਸੀਗੇ, ਅਤੇ ਫਿਰ ਹੁਣ ਉਹ ਵੀ ਹੋਏ ਪਏ ਆ। ਕਿਉਂਕਿ ਅਰਸ਼ਨੂਰ ਨੂੰ ਸਕੂਲ 'ਚ ਮੈਂ ਜਦੋਂ ਰੋਟੀ ਭੇਜਦੀ ਹਾਂ, ਉਹਨੂੰ ਵੀ ਪੋਣੇ ਦੇ ਵਿੱਚ ਹੀ ਕਵਰ ਕਰਕੇ ਦਿੰਦੀ, ਉਹਦੇ ਛੋਟੇ ਪੋਣੇ ਅੱਡ ਬਣਾਏ ਹੋਏ ਨੇ, ਕਿਉਂਕਿ ਮੈਂ ਜਿਵੇਂ ਰੋਲ ਪੇਪਰ ਦੇ ਵਿੱਚ ਨਹੀਂ ਦਿੰਦੀ ਹੈਗੀ, ਮੈਂ ਉਹਨੂੰ ਰੋਟੀ ਪੋਣੇ ਦੇ ਵਿੱਚ ਹੀ ਵਲੇਟ ਕੇ ਦਿੰਦੀ ਹਾਂ, ਕਿਉਂਕਿ ਸਕੂਲ ਵੱਲੋਂ ਹੀ ਸੀਗਾ ਕਿ ਪੋਣੇ ਦੇ ਵਿੱਚ ਹੀ ਰੋਟੀ ਵਲੇਟ ਕੇ ਦਿਓ ਇਹਨੂੰ, ਤਾਂ ਕਰਕੇ ਉਹਦੇ ਪੋਣੇ ਅੱਡ ਬਣਾਏ ਹੋਏ ਆ। ਅਤੇ ਬਾਕੀ ਆਪਣੇ ਵੀ ਸੁਬਾਹ ਸ਼ਾਮ ਜਾਣੀ ਕਿ ਹੋ ਜਾਂਦੇ ਆ ਹੈ ਨਾ, ਵੀ ਆਪਾਂ ਜਿਵੇਂ ਸੁਬਾਹ ਰੋਟੀ ਬਣਾਈ ਜਦੀ ਵੀ ਹੈ ਨਾ ਹੋਰ ਪੋਣਾ ਹੁੰਦਾ, ਫਿਰ ਦੁਪਹਿਰੇ ਵੀ ਚੇਂਜ ਕਰ ਦਿੰਦੇ ਹਾਂ ਜਿਵੇਂ, ਅਤੇ ਸ਼ਾਮ ਨੂੰ ਵੀ, ਕਿਉਂਕਿ ਮੈਂ ਇਹ ਨਹੀਂ ਹੈਗਾ ਵੀ ਇੱਕ ਪੋਣਾ ਲਾਇਆ ਅਤੇ ਉਹਨੂੰ ਵੀ ਇੱਕ ਦਿਨ ਵਾਸਤੇ ਹੈ ਨਾ, ਇਸ ਤਰ੍ਹਾਂ ਨਹੀਂ ਜੀ, ਤਿੰਨੇ ਟਾਈਮ ਹੀ ਬਦਲੇ ਜਾਂਦੇ ਆ। ਅਤੇ ਤਾਂ ਕਰਕੇ ਫਿਰ ਮੈਂ ਉਹ ਵੀ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖੇ ਹੋਏ ਨੇ ਅੱਡ। ਅਤੇ ਹੁਣ ਆਪਾਂ ਪਹਿਲਾਂ ਇਹ ਸਾਰੇ ਕੱਪੜੇ ਧੋ ਕੇ ਫਿਰ ਉਹਨਾਂ ਨੂੰ ਵੀ ਅਲੱਗ ਤੋਂ ਧੋਵਾਂਗੇ, ਵੀ ਆਪਾਂ ਹੁਣ ਪੋਣੇ ਤਾਂ ਵਿੱਚ ਧੋਣ ਧੋਣੇ ਨਹੀਂ ਹੈਗੇ, ਵੀ ਉਹ ਤਾਂ ਅਲੱਗ ਹੀ ਧੋਣੇ ਆ, ਪਰ ਮੈਂ ਕਿਹਾ ਪਹਿਲਾਂ ਮੈਂ ਇਹ ਧੋ ਦਿਆਂ, ਫਿਰ ਪੋਣੇ ਬਾਅਦ 'ਚ ਧੋਊਂਗੀ। ਅਤੇ ਲਓ ਜੀ, ਹੁਣ ਆਪਾਂ ਇਹਨਾਂ ਦਾ ਪਾਣੀ ਕੱਢ ਦਿੰਦੇ ਹਾਂ ਚੰਗੀ ਤਰ੍ਹਾਂ। ਅਤੇ ਇਹ ਜਿਹੜਾ ਸਰਫ ਵਾਲਾ ਪਾਣੀ ਗਰਮ ਬਚਿਆ ਸੀ ਮੈਂ ਉਹ ਪਾਤਾ। ਅਤੇ ਇੱਧਰ ਜੀ ਆਪਾਂ ਦੂਸਰੇ ਜਿਹੜੇ ਕਵਰ ਸੀਗੇ ਮੰਜਿਆਂ ਦੇ, ਉਹ ਸਾਰਾ ਕੁੱਟ ਕੇ ਰੱਖ ਲਏ ਸੀ। ਅਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਜਿਹੜਾ ਮੈਂ ਬਣਾਇਆ ਸੀਗਾ, ਯਾਨੀ ਕਿ ਰੋਟੀ ਬਣਾਉਣ ਲੱਗੀ ਜਾਂ ਸਬਜ਼ੀ ਬਣਾਉਣ ਲੱਗੀ ਮੈਂ ਵਿਛਾ ਲੈਂਦੀ ਹੁੰਦੀ ਹਾਂ ਨੀਚੇ, ਵੀ ਆਟਾ ਊਟਾ ਗਿਰ ਜਾਂਦਾ। ਇਹ ਵੀ ਕਾਫੀ ਗੰਦਾ ਜਿਹਾ ਹੋ ਗਿਆ ਸੀਗਾ, ਨੀਚੇ ਇਹ ਗੱਟਾ ਲਗਾਇਆ ਹੋਇਆ ਜੀ, ਉੱਪਰ ਕੱਪੜਾ ਲਗਾ ਕੇ ਯਾਨੀ ਕਿ ਬਣਾਇਆ ਸੀਗਾ। ਹੁਣ ਇਹਨੂੰ ਵੀ ਮੈਂ ਧੋ ਰਹੀ ਹਾਂ ਕਿਉਂਕਿ ਇਹ ਵੀ ਮੈਲਾ ਹੋਇਆ ਪਿਆ ਸੀਗਾ, ਮੈਂ ਕਿਹਾ ਚੱਲ ਇਹਨੂੰ ਵੀ ਧੋ ਦਿਆਂ। ਲਓ ਜੀ, ਆਪਾਂ ਬਸ ਕੱਪੜੇ ਹੁਣ ਧੋਤੇ ਆ ਅਤੇ ਹੁਣ ਆਪਾਂ ਮਸ਼ੀਨ 'ਚ ਸੁਕਾ ਕੇ ਤਣੀ 'ਤੇ ਪਾ ਦਿੰਦੇ ਹਾਂ ਸੁੱਕਣੇ, ਅਤੇ ਅਗਲੇ ਕੰਮ ਧੰਦੇ ਕਰਦੇ ਹਾਂ ਜੀ, ਪਰ ਉਹ ਤੁਹਾਡੇ ਨਾਲ ਆਪਾਂ ਕਰਾਂਗੇ ਜੀ ਕੱਲ੍ਹ ਦੇ ਵਲੋਗ ਦੇ ਨਾਲ ਵਿੱਚ ਸ਼ੇਅਰ, ਯਾਨੀ ਕਿ ਇਸ ਦੇ ਵਿੱਚ ਐਡ ਕਰੂੰਗੀ, ਤਾਂ ਫਿਰ ਜਿਹੜਾ ਵਲੋਗ ਆਪਣਾ ਉਹ ਜ਼ਿਆਦਾ ਵੱਡਾ ਹੋ ਜਾਣਾ, ਯਾਨੀ ਕਿ ਵੀਡੀਓ ਜ਼ਿਆਦਾ ਵੱਡੀ ਹੋ ਜਾਂਦੀ ਆ।
ਤੇ ਚਲੋ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਵੈਸੇ ਕਾਫੀ ਭੈਣ ਭਰਾਵਾਂ ਦੀ ਰਿਕੁਐਸਟ ਹੁੰਦੀ ਆ, ਯਾਨੀ ਕਿ ਹੱਥੀਂ ਕੱਪੜੇ ਧੋਣ ਦੀ ਇਸ ਤਰ੍ਹਾਂ ਥਾਪੇ ਦੇ ਨਾਲ, ਤੇ ਕਾਫੀ ਦਿਨਾਂ ਤੋਂ ਆਪਾਂ ਇਹ ਵਾਲੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਤੀ ਅੱਜ। ਤੇ ਚਲੋ ਜੀ, ਕਰਦੇ ਹਾਂ ਹੁਣ ਆਪਾਂ ਅੱਜ ਦੀ ਵੀਡੀਓ the and. ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ ਦੇ ਨਾਲ। ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.